ਤਾਂ ਕੁੱਤਾ ਰੱਖਣ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਦੀ ਕੁੱਟਮਾਰ ਕੀਤੀ ਜਾ ਰਹੀ ਹੈ, ਤਾਂ ਬਿਲਕੁਲ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ, ਮਾਮਲਾ ਸਾਹਮਣੇ ਆਇਆ, ਤੁਹਾਨੂੰ ਦੱਸਦੇ ਆ ਕੀ ਹੈ ਪੂਰੀ ਖਬਰ। ਤਾਂ ਬਿਲਕੁਲ ਦਰਅਸਲ ਇੱਕ ਵਿਅਕਤੀ ਦੇ ਵੱਲੋਂ ਗਲੀ ਦੇ ਵਿੱਚ ਅਵਾਰਾ ਕੁੱਤੇ ਨੂੰ ਪਾਲਿਆ ਜਾਂਦਾ ਹੈ। ਜੀ ਹਾਂ, ਉਹ ਦੱਸਦਾ ਹੈ ਕਿ ਜਦੋਂ ਉਹ ਛੋਟਾ ਜਿਹਾ ਪੱਪੀ ਹੁੰਦਾ ਹੈ ਤਾਂ ਉਸ ਦਾ ਇਲਾਜ ਕਰਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ, ਪਰ ਹੌਲੀ-ਹੌਲੀ ਇਸ ਵਿਅਕਤੀ ਦਾ ਉਸ ਕੁੱਤੇ ਦੇ ਨਾਲ ਪਿਆਰ ਪੈ ਜਾਂਦਾ ਤੇ ਰੋਜ਼ ਉਸ ਨੂੰ ਖਾਣਾ ਖਵਾਉਂਦਾ ਹੈ। ਪਰ ਜੋ ਬਾਕੀ ਗਲੀ ਦੇ ਜਿਹੜੇ ਮੁਹੱਲੇ ਦੇ ਲੋਕ ਹੁੰਦੇ ਨੇ, ਉਹਨਾਂ ਨੂੰ ਇਤਰਾਜ਼ ਹੁੰਦਾ। ਤਾਂ ਕਾਫੀ ਵਾਰ ਉਹਨਾਂ ਨੇ ਉਸ ਵਿਅਕਤੀ ਨੂੰ ਕਿਹਾ ਕਿ ਤੂੰ ਉਸ ਕੁੱਤੇ ਨੂੰ ਖਾਣਾ ਨਾ ਖਵਾ, ਨਹੀਂ ਤਾਂ ਅਸੀਂ ਤੇਰੇ ਤੇ ਕੋਈ ਸਖਤ ਐਕਸ਼ਨ ਲਵਾਂਗੇ। ਪਰ ਉਹ ਵਿਅਕਤੀ ਕਹਿੰਦਾ ਹੈ ਕਿ ਇਹ ਦਰਵੇਸ਼ ਹੈ, ਇਹ ਰੱਬ ਦਾ ਰੂਪ ਹੈ, ਤਾਂ ਇਸ ਲਈ ਮੈਂ ਨਹੀਂ ਹਟਾਂਗਾ। ਤਾਂ ਇਸ ਛੋਟੀ ਜਿਹੀ ਗੱਲ ਨੂੰ ਲੈ ਕੇ ਉਹਨਾਂ ਦੇ ਵਿਚਕਾਰ ਬਹਿਸ ਹੋ ਜਾਂਦੀ ਹੈ। ਤਾਂ ਬਹਿਸ ਇੰਨੀ ਕੁ ਜ਼ਿਆਦਾ ਭਿਆਨਕ ਹੋ ਜਾਂਦੀ ਹੈ ਕਿ ਲੜਾਈ ਦਾ ਰੂਪ ਧਾਰਨ ਕਰ ਲੈਂਦੀ ਹੈ। ਲੜਾਈ ਕੀ, ਇੱਕ ਦੂਸਰੇ ਨੂੰ ਮਾਰਨ ਦੀ ਕੋਸ਼ਿਸ਼ ਕਰਨ ਤੱਕ ਜਾਂਦੇ ਨੇ ਦੋਨੋਂ ਗੁੱਟ। ਤਾਂ ਫਿਰ ਕੀ ਹੁੰਦਾ ਹੈ, ਮੁਹੱਲੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਆ ਕੇ ਛੁਡਾਇਆ ਜਾਂਦਾ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਦੇ ਵੱਲੋਂ ਕੁੱਤੇ ਨੂੰ ਪਾਲਿਆ ਜਾਂਦਾ ਹੈ, ਕੁੱਤੇ ਨੂੰ ਖਾਣਾ ਖਵਾਇਆ ਜਾਂਦਾ ਹੈ, ਪਰ ਗਲੀ ਦੇ ਜਿਹੜੇ ਮੁਹੱਲੇ ਦੇ ਜਿਹੜੇ ਬਾਕੀ ਲੋਕ ਹੁੰਦੇ ਨੇ ਉਹਨਾਂ ਨੂੰ ਦਰਅਸਲ ਇਤਰਾਜ਼ ਹੁੰਦਾ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਸ਼੍ਰੀ ਮੁਕਤਸਰ ਸਾਹਿਬ ਤੋਂ। ਜੋ ਵਿਅਕਤੀ ਹੈ ਜਿਹੜਾ ਉਸ ਕੁੱਤੇ ਦੀ ਦੇਖਰੇਖ ਕਰ ਰਿਹਾ ਹੁੰਦਾ, ਉਸ ਨੂੰ ਖਾਣਾ ਖਵਾ ਰਿਹਾ ਹੁੰਦਾ, ਤਾਂ ਬਾਕੀ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦਾ, ਉਹਨਾਂ ਦੇ ਘਰੇ ਆ ਕੇ ਗਾਲੀ ਗਲੋਚ ਕਰਦੇ ਨੇ, ਧੱਕਾ ਮੁੱਕੀ ਕਰਦੇ ਨੇ, ਲੜਾਈ ਕਰਦੇ ਨੇ ਤੇ ਇਸ ਨੂੰ ਮਾਰਨ ਦੀ ਕੋਸ਼ਿਸ਼ ਵੀ ਕਰਦੇ ਨੇ। ਜੀ ਹਾਂ, ਤੇਜ਼ ਧਾਰ ਹਥਿਆਰ ਦੇ ਨਾਲ ਉਸ ਤੇ ਹਮਲਾ ਵੀ ਕਰਦੇ ਨੇ। ਤਾਂ ਸਾਰੀ ਦੀ ਸਾਰੀ ਘਟਨਾ ਜਿਹੜੀ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਕੁੱਤੇ ਨੂੰ ਲੈ ਕੇ ਵਿਵਾਦ ਹੁੰਦਾ ਹੈ, ਲੋਕਾਂ ਦੀ ਲੜਾਈ ਹੁੰਦੀ ਹੈ ਤੇ ਇਸ ਹੱਦ ਤੱਕ ਲੜਾਈ ਵੱਧ ਜਾਂਦੀ ਹੈ ਕਿ ਉਸ ਤੇ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਜਾਂਦਾ। ਤਾਂ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਈਆਂ ਨੇ ਕਿ ਇੱਕ ਕੁੱਤੇ ਨੂੰ ਲੈ ਕੇ ਭਿਆਨਕ ਲੜਾਈ ਹੋ ਜਾਂਦੀ ਹੈ ਤਾਂ ਉਸ ਵਿਅਕਤੀ ਨੂੰ ਗੰਭੀਰ ਜ਼ਖਮੀ ਕਰਕੇ ਸਰਕਾਰੀ ਹਸਪਤਾਲ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਤਾਂ ਜਦੋਂ ਸਰਕਾਰੀ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਠੀਕ ਤਰੀਕੇ ਨਾਲ ਨਹੀਂ ਹੁੰਦਾ ਤਾਂ ਇਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਜਾਂਦਾ। ਤਾਂ ਬਿਲਕੁਲ ਸ਼੍ਰੀ ਮੁਕਤਸਰ ਸਾਹਿਬ ਤੋਂ ਮਾਮਲਾ ਸਾਹਮਣੇ ਆਇਆ।
ਮੈਂ ਤਰਨਵੀਰ ਸਿੰਘ, ਵਾਸੀ ਗਾਰਡਨ ਕਲੋਨੀ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ। ਪਰਸੋਂ ਰਾਤ ਅ, ਸਾਡੇ ਮੁਹੱਲੇ ਦੇ ਅੱਠ ਦਸ ਜਣੇ ਅਣਪਛਾਤੇ ਵਿੱਚ ਸੀ, ਉਹਨਾਂ ਨੇ ਆ ਕੇ ਸਾਡੇ ਘਰ ਤੇ ਅਟੈਕ ਕਰਤਾ। ਇੱਕ ਮਹੀਨਾ ਪਹਿਲਾਂ ਵੀ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਸੀ, ਉਦੋਂ ਵੀ ਇਹਨਾਂ ਨੇ ਗਾਲੀ ਗਲੋਚ ਕੀਤੀ, ਮਾਰਨ ਦੀ ਧਮਕੀ ਦਿੱਤੀ। ਵਜ੍ਹਾ ਕੀ ਸੀ ਕਿ ਇੱਕ ਫੀਮੇਲ ਪੱਪੀ ਛੋਟੀ ਪੰਜ ਕੁ ਮਹੀਨੇ ਪਹਿਲਾਂ ਸਾਡੇ ਕੋਲ ਇੱਥੇ ਗੇਟ 'ਚ ਆ ਗਈ, ਬਿਮਾਰ ਸੀ, ਅਸੀਂ ਉਹਦਾ ਟ੍ਰੀਟਮੈਂਟ ਕਰਾਇਆ, ਉਹਨੂੰ ਅਸੀਂ ਅੰਦਰ ਰੱਖ ਲਿਆ, ਉਹਦੀ ਦੇਖਭਾਲ ਕੀਤੀ। ਤੇ ਇਸ ਲੋਕਾਂ ਨੂੰ ਦੋ ਤਿੰਨ ਜਿਹੜੇ ਜਿਹੜੇ ਪਿਛਲੇ ਘਰ ਨੇ, ਇਹਨਾਂ ਨੂੰ ਬੜੀ ਪ੍ਰੋਬਲਮ ਸੀ ਇਸ ਚੀਜ਼ ਤੋਂ। ਇਹ ਹਮੇਸ਼ਾ ਹੀ ਇਹਨੂੰ ਮਾਰਨ ਦੀ ਧਮਕੀ ਦਿੰਦੇ ਸੀ ਕਿ ਇਹ ਕੁੱਤੇ ਨੂੰ ਕਹਿੰਦੇ ਚੁਕਾ ਲਓ। ਇੱਕ ਮਹੀਨਾ ਪਹਿਲਾਂ ਵੀ ਇਹਨਾਂ ਨੇ ਸਾਨੂੰ ਕਿਹਾ, ਬੜਾ ਜ਼ੋਰ ਲਾਇਆ ਕਿ ਇਸ ਕੁੱਤੇ ਨੂੰ ਚੁਕਾ ਦਈਏ। ਇਹਨਾਂ ਨੇ ਪੀਸੀਆਰ ਵੀ ਬੁਲਾਈ ਤੇ ਪੀਸੀਆਰ ਵਾਲਿਆਂ ਨੇ ਵੀ ਕਿਹਾ ਕਿ ਸਾਡਾ ਕੋਈ ਰੋਲ ਨਹੀਂ ਇਹਦੇ 'ਚ, ਕੁੱਤੇ ਦਾ ਮਾਮਲਾ, ਤੁਸੀਂ ਕਮੇਟੀ 'ਚ ਕਰੋ। ਇਹਨਾਂ ਨੇ ਕਮੇਟੀ 'ਚ ਵੀ ਕੰਪਲੇਂਟ ਦਿੱਤੀ, ਪਰ ਕਮੇਟੀ ਵਾਲਿਆਂ ਨੇ ਵੀ ਇਹਦਾ ਕੁਛ ਨਹੀਂ ਕੀਤਾ, ਕਿਉਂਕਿ ਉਹ ਕਹਿੰਦੇ ਕਿ ਅਸੀਂ ਜਿਹੜਾ ਵੀ ਕੋਈ ਕਮਿਊਨਿਟੀ ਡੋਗ ਆ ਉਹਨੂੰ ਅਸੀਂ ਹਟਾ ਨਹੀਂ ਸਕਦੇ। ਤੇ ਇਹਨਾਂ ਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੋਈ। ਇੱਕ ਮਹੀਨਾ ਪਹਿਲਾਂ ਇਹ ਕੁਛ ਨਹੀਂ ਕਰ ਸਕੇ। ਇਹ ਪਰਸੋਂ ਇਹਨਾਂ ਨੇ ਪ੍ਰੀ ਪਲੈਨਿੰਗ ਕਰਕੇ ਸਾਡੇ ਘਰ ਰਾਤ ਪੌਣੇ ਕੁ ਦਸ ਵਜੇ ਦਸ ਬਾਰਾਂ ਜਣੇ ਲੈ ਕੇ ਇਹਨਾਂ ਨੇ ਮੇਰੇ ਘਰ ਹ- ਹਮਲਾ ਕੀਤਾ। ਇਹਨਾਂ ਨੇ ਮੇਰਾ ਗੇਟ ਭੰਨਿਆ ਤੇ ਮ- ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਇੱਟਾਂ ਵੱਟੇ, ਬੇਸਬਾਲ, ਬੈਟ ਬਾਲ ਤੇ ਹੋਰ ਵੀ ਕਈ ਹਥਿਆਰ ਇਹਨਾਂ ਕੋਲ ਸੀਗੇ, ਲੈ ਕੇ ਸਾਡੇ ਘਰੇ ਪਹੁੰਚੇ ਤੇ ਮਾਰਨ ਦੇ ਮਤਲਬ ਉੱਚੀ ਉੱਚੀ ਗਾਲਾਂ ਕੱਢੀਆਂ ਸਾਨੂੰ। ਤੇ ਮੇਰੀ ਮਿਸਿਸ ਜਦੋਂ ਬਾਹਰ ਗਈ ਇਹਨਾਂ ਨੂੰ ਪੁੱਛਣ ਵਾਸਤੇ, ਉਹਦੇ ਨਾਲ ਵੀ ਬਦਤਮੀਜ਼ੀ ਕੀਤੀ, ਗਾਲੀ ਗਲੋਚ ਕੀਤਾ। ਮੈਂ ਵੀ ਇਹਨੂੰ ਗਿਆ ਬਚਾਉਣ ਕਹਿਣ ਵਾਸਤੇ ਤੇ ਉਹਨਾਂ ਨੇ ਮੇਰੇ ਤੇ ਅਟੈਕ ਕਰਤਾ। ਇਹਦੇ ਵਿੱਚ ਅਹ, ਮੋਂਟੂ, ਮਨੀਸ਼ ਕੁਮਾਰ ਚੁੱਗ ਤੇ ਵਿਸ਼ੂ ਦੂਮੜਾ ਤੇ ਅਣਪਛਾਤੇ ਤੇ ਇੱਕ ਇਹ ਮੋਂਟੂ ਦੇ ਮੁੰਡੇ ਦੋ, ਅੰਸ਼ੁਲ ਜੁਗ ਤੇ ਕੀ ਕਹਿੰਦੇ ਆ ਰਿਆਨ। ਉਸ ਤੋਂ ਬਾਅਦ ਵਿਸ਼ੂ ਦਾ ਮੁੰਡਾ ਵੀ ਵਿੱਚ ਨਾਲ ਸ਼ਾਮਲ ਸੀ ਤੇ ਇਹਨਾਂ ਨੇ ਬਹੁਤ ਜ਼ਿਆਦਾ ਮੈਨੂੰ ਸੱਟਾਂ ਮਾਰੀਆਂ, ਮੇਰੇ ਨੱਕ ਤੇ ਸੱਟ ਵੱਜੀ। ਮੈਨੂੰ ਉੱਥੇ ਇਹਨਾਂ ਨੇ ਮੁਕਤਸਰ, ਫਿਰ ਅਸੀਂ ਟ੍ਰੀਟਮੈਂਟ ਵਾਸਤੇ ਮੁਕਤਸਰ ਸਿਵਲ ਹਸਪਤਾਲ ਗਏ, ਉੱਥੇ ਸਾਨੂੰ ਉਹਨਾਂ ਨੇ ਰੈਫਰ ਕਰਤਾ ਫਰੀਦਕੋਟ ਅਹ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ। ਹੁਣ ਮੈਂ ਜਿੱਥੇ ਜੇਰੇ ਇਲਾਜ ਆ ਤੇ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਤੇ ਬਸ ਮੈਨੂੰ ਇਹੀ ਅਪੀਲ ਹੈ ਕਿ ਇਹਦੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਐਫ ਆਈ ਆਰ ਕੀਤੀ ਜਾਵੇ, ਇਰਾਦਨਾ ਕਤਲ ਇਹਨਾਂ ਨੇ ਕੀਤਾ ਦਾ ਪਰਚਾ ਕੱਟਿਆ ਜਾਵੇ ਤੇ ਲੁੱਟ ਖੋਹ ਦਾ ਜੋ ਵੀ ਇਹਨਾਂ ਦਾ ਮਾਮਲਾ ਦਰਜ ਕੀਤਾ ਜਾਵੇ। ਤੇ ਬਸ ਮੈਂ ਇਹੀ ਅਪੀਲ ਕਰਦਾ ਆ ਤੁਹਾਨੂੰ, ਕਹਿਣਾ ਕਿ ਬਸ ਇਹ ਕੀਤਾ ਜਾਵੇ।
ਇੱਕ ਗਾਰਡਨ ਕਲੋਨੀ ਦੇ ਵਿੱਚ ਲੜਾਈ ਹੋਈ ਸੀ, ਕੀ ਮਾਮਲਾ ਸੀਗਾ ਪੂਰਾ ਔਰ ਕਿੰਨਾ ਦਾ?
ਗਾਰਡਨ ਕਲੋਨੀ ਦੇ ਵਿੱਚ ਇੱਕ ਲੜਾਈ ਹੋਈ ਸੀ, ਜੋ ਕਿ ਕਮਿਊਨਿਟੀ ਡੌਗਸ ਨੂੰ ਫੀਡ ਪਾਉਣ ਸੰਬੰਧੀ ਲੜਾਈ ਉਹਨਾਂ ਦੀ ਹੋਈ ਸੀ, ਜਿਸ ਵਿੱਚ ਇੱਕ ਤਰਨਵੀਰ ਸਿੰਘ ਨਾਮ ਦੇ ਵਿਅਕਤੀ ਦੇ ਸੱਟਾਂ ਲੱਗੀਆਂ ਸੀ, ਜੋ ਕਿ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਵਿਖੇ ਦਾਖਲ ਸੀ, ਜਿਸ ਦਾ ਬਿਆਨ ਲਿਖ ਕੇ ਅਸੀਂ ਐਫ ਆਈ ਆਰ ਰਜਿਸਟਰ ਕਰ ਚੁੱਕੇ ਹਾਂ। ਇਸ ਇਸ ਸੰਬੰਧੀ ਇਨਵੈਸਟੀਗੇਸ਼ਨ ਜਾਰੀ ਹੈ। ਜੋ ਵੀ ਤੱਥ ਅੱਗੇ ਸਾਹਮਣੇ ਆਉਣਗੇ, ਉਸ ਸੰਬੰਧੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕਿੰਨਾ ਦੇ ਤੱਕ ਦਸ ਹੋਈ?
ਯਾਰ ਪੰਜ ਬੰਦਿਆਂ ਦੇ ਤੇ ਇੱਕ ਅਣਪਛਾਤੇ ਵਿਅਕਤੀ ਦੇ ਖਿਲਾਫ ਦਰਜ ਹੋ ਚੁੱਕੀ ਹੈ।
ਕਿਹੜੇ ਕਿਹੜੇ ਘਰ ਲੱਗੇ?
ਇਸ ਵਿੱਚ ਤਿੰਨ ਸੌ ਇਕਤਾਲੀ, ਪੰਜ ਸੌ ਚਾਰ, ਤਿੰਨ ਸੌ ਤੇਈ ਆਈਪੀਸੀ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ।